ਅੱਜ ਡੇਰਾ ਬਾਬਾ ਨਾਨਕ ਵਿਖੇ ਰਾਕਸ਼ਾਂ ਸਿਕਿਉਰਟੀ ਪ੍ਰਾਈਵੇਟ ਲਿਮਟਿਡ ਕੰਪਨੀ ਵੱਲੋਂ ਸਿਕਿਉਰਟੀ ਗਾਰਡ ਦੀ ਭਰਤੀ ਲਈ ਲਗਾਇਆ ਗਿਆ ਕੈਂਪ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਭਰਤੀ ਹੋਏ ਬੱਚਿਆਂ ਨੂੰ ਦਿੱਤਾ ਰੰਧਾਵਾ ਨੇ ਅਸ਼ੀਰਵਾਦ। ਤੁਸੀਂ ਦੇਖ ਰਹੇ ਹੋ DBN24 news, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਸਾਹਮਣੇ, ਸਾਹਮਣੇ।
ਡੇਰਾ ਬਾਬਾ ਨਾਨਕ ਉਚੇਚੇ ਤੌਰ ਤੇ ਆਏ ਨੇ। ਸਾਡੇ ਜ਼ਿਲ੍ਹੇ ਦੇ ਰੁਜ਼ਗਾਰ ਵਿਭਾਗ ਦੇ ਅਫਸਰ ਵੀ ਨਾਲ ਨੇ। ਬੜੀ ਚੰਗੀ ਗੱਲ ਹੈ ਕਿ ਤੁਸੀਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆ ਕੇ ਤੇ ਬੇਰੁਜ਼ਗਾਰ ਜਿਹੜੇ ਬੱਚੇ ਨੇ, ਇਹਨਾਂ ਨੂੰ ਤੁਸੀਂ ਚੰਗੇ ਬੰਨੇ ਲੈ ਕੇ ਜਾ ਰਹੇ ਹੋ। ਮੈਂ ਤਾਂ ਹੀ ਕਲੀਅਰ ਕਰਵਾਇਆ ਇਹਨਾਂ ਨੂੰ ਕਿ ਸਭ ਤੋਂ ਪਹਿਲਾਂ ਇਹ ਦੱਸਿਆ ਜਾਏ ਕਿ ਕੰਪਨੀ ਨੇ ਸੈਲਰੀ ਕਿੰਨੀ ਦੇਣੀ, ਜਿਹੜੇ ਬੱਚੇ ਨੇ ਘਰ ਤੋਂ ਬਾਹਰ ਰਹਿਣਾ, ਉਹਦੀ ਡਿਊਟੀ ਕਿੰਨਾ ਚਿਰ ਉਹਨੇ ਕਰਨੀ, ਉਹਦੀ ਹਾਈਟ ਕਿੰਨੀ ਚਾਹੀਦੀ ਹੈ, ਕੰਪਨੀ ਕਿੰਨੀ ਚਾਹੁੰਦੀ ਹੈ। ਉਹਦੇ ਸੰਬੰਧ 'ਚ ਤੁਹਾਨੂੰ ਸਾਰਾ ਕੁਝ ਹੀ ਦੱਸਿਆ ਕਿ 5 ਫੁੱਟ 7 ਇੰਚ ਹਾਈਟ ਸੀ, 18 ਸਾਲ ਤੋਂ 35 ਸਾਲ ਦੀ ਏਜ ਚਾਹੀਦੀ ਹੈ, 20-22 ਹਜ਼ਾਰ ਦੇ ਪਲੱਸ ਤੁਹਾਨੂੰ ਸੈਲਰੀ ਮਿਲਣੀ, 8 ਘੰਟੇ ਤੁਹਾਨੂੰ ਡਿਊਟੀ ਲੈਣੀ। ਇਹ ਜ਼ਰੂਰੀ ਨਹੀਂ ਕਿ ਤੁਸੀਂ ਇੱਥੇ ਲੱਗਣਾ, ਉਹਦੇ ਨਾਲ ਨਾਲ ਤੁਸੀਂ ਸਰਕਾਰੀ ਜੌਬ ਦੀ ਟਰਾਈ ਵੀ ਕਰਦੇ ਰਹੋ। ਜਿੱਦਾਂ ਤੁਹਾਨੂੰ ਉੱਧਰ ਭਰਤੀ ਹੋ ਜਾਓਗੇ ਤਾਂ ਇਹਨੂੰ ਭਾਵੇਂ ਛੱਡ ਵੀ ਦਿਓ ਤਾਂ ਵੀ ਕੋਈ ਬੰਦਿਸ਼ ਨਹੀਂ। ਜੇ ਤੁਸੀਂ ਕਰਦੇ ਵੀ ਰਹੋਗੇ, ਲਗਾਤਾਰ 10 ਸਾਲ ਪਹਿਲੇ ਕਰਦੇ ਰਹੋਗੇ, ਤੇ ਜਿਹੜੀ ਕੱਲ੍ਹ ਨੂੰ ਪੈਨਸ਼ਨ ਵੀ ਆਓਗੇ, ਤੁਹਾਨੂੰ ਪੈਨਸ਼ਨ ਵੀ ਕੰਪਨੀ ਜਿਹੜੀ ਉਹ ਦੇਵੇਗੀ। ਬੜਾ ਵਧੀਆ ਮੌਕਾ ਹੈ, ਇਹਨੂੰ ਮੌਕੇ ਨੂੰ ਬਿਲਕੁਲ ਨਹੀਂ ਤੁਸੀਂ ਗਵਾਉਣਾ। ਇੱਦਾਂ ਦੇ ਵਾਰ-ਵਾਰ ਮੌਕੇ ਨਹੀਂ ਮਿਲਦੇ। 20-25 ਹਜ਼ਾਰ ਸੈਲਰੀ ਬਹੁਤ ਹੁੰਦੀ ਹੈ।
ਪਤਵੰਤੇ, ਸੀ ਪੁਆਇੰਟ ਕੈਂਪ ਇੰਚਾਰਜ ਕੁਲਦੀਪ ਸਿੰਘ, ਟ੍ਰੇਨਰ ਗੁਰਨਾਮ ਸਿੰਘ ਤੇ ਅੱਜ ਜਿਹੜੇ ਪਲੇਸਮੈਂਟ ਕੈਂਪ ਵਿੱਚ ਪਹੁੰਚੇ ਪ੍ਰਾਰਥੀ। ਇਹ ਕੈਂਪ ਜਿਹੜਾ ਅਸੀਂ ਲਾਇਆ, ਸਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਇੱਥੇ ਰਕਸ਼ਾ ਸਿਕਿਉਰਿਟੀ ਕੰਪਨੀ ਜਿਹੜੀ ਆ ਉਹਨੂੰ ਬੁਲਾਇਆ ਹੋਇਆ।
ਉਹਨਾਂ ਨੇ ਸਿਕਿਉਰਟੀ ਗਾਰਡ ਦੀ ਜਿਹੜੀ ਭਰਤੀ ਕਰਨੀ ਹੈ।
होगी जिसमें आपको परमानेंट जॉब कर सकते हो, 60 साल के लिए जॉब कर सकते हो। जिसमें आपकी 1 मंथ की ट्रेनिंग रहेगी, जो कि जॉब सेंटर में रहेगी। ट्रेनिंग करने के बाद आपको ड्यूटी पे भेजा जाएगा, जो ड्यूटी एरिया रहेगा, जैसे airport, IT company, international school, power plant, toll plaza, IPL match, जहाँ पे आपकी ड्यूटी दी जाएगी आपको। और इसमें आपको 1 मंथ की छुट्टी दी जाएगी और वीकली ऑफ मंथली के जो आपको।